ਓ ਮਾਈ ਗॉड, ਇਹ ਕੀ ਦੇਖਣ ਨੂੰ ਮਿਲ ਰਿਹਾ ਹੈ? ਜੀ ਹਾਂ, ਆਪਣੇ ਟੀਵੀ ਰਿਐਲਿਟੀ ਸ਼ੋਅ ਅਤੇ ਬਾਲੀਵੁੱਡ ਫੈਸ਼ਨ ਸ਼ੋਅ ਦੀ ਸੁਰਖੀਆਂ ਦੇ ਵਿੱਚ ਰਹਿਣ ਵਾਲੀ ਉਰਫੀ ਜਾਵੇਦ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਹਾਲਾਂਕਿ ਇਸ ਵਾਰ ਉਹ ਆਪਣੇ ਕੱਪੜਿਆਂ ਜਾਂ ਕਿਸੇ ਬਿਆਨ ਨੂੰ ਲੈ ਕੇ ਨਹੀਂ, ਸਗੋਂ ਇੱਕ ਅਜਿਹੇ ਕਦਮ ਦੇ ਲਈ ਸੁਰਖੀਆਂ ਦੇ ਵਿੱਚ ਹੈ ਜਿਸ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਹੈ। ਦੱਸ ਦਈਏ, ਉਰਫੀ ਜਾਵੇਦ ਨੇ ਹਾਲ ਹੀ ਵਿੱਚ ਆਪਣੇ ਲਿਪ ਫਿਲਰ ਕਢਵਾਏ ਨੇ, ਜਿਸ ਦੀ ਪ੍ਰਕਿਰਿਆ ਤੋਂ ਬਾਅਦ ਉਸ ਦੇ ਬੁੱਲ੍ਹਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਤੇ ਪ੍ਰਸ਼ੰਸਕ ਦੇਖ ਕੇ ਹੈਰਾਨ ਹੋ ਰਹੇ ਨੇ। ਉਰਫੀ ਨੇ ਖੁਦ ਇਸ ਪ੍ਰਕਿਰਿਆ ਦਾ ਪੂਰਾ ਵੀਡੀਓ ਸੋਸ਼ਲ ਮੀਡੀਆ ਤੇ ਪਾਇਆ ਹੈ। ਇਸ ਵੀਡੀਓ ਨੂੰ ਸਾਂਝੇ ਕਰਦੇ ਹੋਏ ਉਰਫੀ ਜਾਵੇਦ ਨੇ ਕਿਹਾ ਕਿ ਮੈਂ ਇਹ ਫਿਲਰ ਦੁਬਾਰਾ ਲਵਾਂਗੀ, ਲੇਕਿਨ ਕੁਦਰਤੀ ਤਰੀਕਿਆਂ ਦੇ ਨਾਲ। ਇਹਨਾਂ ਫਿਲਰਾਂ ਦੇ ਨਾਲ ਉਸ ਨੂੰ ਕਾਫੀ ਨੁਕਸਾਨ ਹੋ ਰਿਹਾ ਸੀ। ਇਹ ਫਿਲਰ ਕਢਵਾਉਣ ਤੋਂ ਬਾਅਦ ਉਰਫੀ ਜਾਵੇਦ ਦੇ ਲਿਪਸ ਜੋ ਕਿ ਸੁੱਜ ਗਏ ਨੇ। ਹਾਲਾਂਕਿ ਉਰਫੀ ਜਾਵੇਦ ਨੇ ਜੋ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ, ਉਸ ਦੇ ਵਿੱਚ ਉਹ ਪਹਿਚਾਨ ਦੇ ਵਿੱਚ ਵੀ ਨਹੀਂ ਆ ਰਹੀ, ਪਰ ਉਸ ਦੇ ਨਾਲ ਹੀ ਕਾਫੀ ਉਹਨਾਂ ਨੂੰ ਕਮੈਂਟ ਤੇ ਟਰੋਲ ਵੀ ਕੀਤਾ ਜਾ ਰਿਹਾ ਹੈ। ਕਈ ਤਾਂ ਉਸ ਨੂੰ ਕਾਰਟੂਨ ਕਹਿ ਰਹੇ ਨੇ ਤੇ ਕਈ ਉਹਨਾਂ ਦੇ ਪ੍ਰਸ਼ੰਸਕ ਉਸ ਨੂੰ ਇਸ ਹਾਲਾਤ ਦੇ ਵਿੱਚ ਦੇਖ ਕੇ ਹੈਰਾਨ ਵੀ ਹੋ ਰਹੇ ਨੇ।